ਪੰਜਾਬੀਅਤ ਦੀ ਸਾਂਝ ਨੂੰ ਮੁਹੱਬਤ ਦਾ ਪਾਣੀ। ਬਾਅਦ ਦੁਪਹਿਰ ਦਾ ਸੈਸ਼ਨ ਸ਼ੁਰੂ ਹੋਣ ਵਾਲਾ ਸੀ। ਸਤਨਾਮ ਮਾਣਕ ਖਿੱਚ ਕੇ ਮੈਨੂੰ ਫਿਰ ਅਗਲੀਆਂ ਕੁਰਸੀਆਂ ਉੱਤੇ ਲੈ ਗਿਆ। ਇਸ ਸੈਸ਼ਨ ਦੀ ਕਾਰਵਾਈ ਇਲਿਆਸ ਘੁੰਮਣ ਨੇ ਚਲਾਉਣੀ ਸੀ। ਉਸਨੇ ਮੈਨੂੰ ਕਿਹਾ, ਮੈਂ ਸਦਾਰਤ ਲਈ ਸਟੇਜ ਉੱਤੇ ਬੈਠਣ ਵਾਲੇ ਬੰਦਿਆਂ 'ਚੋਂ ਸਭ ਤੋਂ ਪਹਿਲਾਂ ਤੁਹਾਨੂੰ ਆਵਾਜ਼ ਮਾਰਨੀ ਹੈ। ਇੱਥੇ ਹੀ ਰਹਿਓ, ਹੁਣ ਕਿਧਰੇ ਜਾਇਓ ਨਾ। ਹੁਣੇ ਹੀ ਕੀਤੇ ਫੈਸਲੇ ਮੁਤਾਬਕ ਗੱਲ ਦੋਹਾਂ ਮੁਲਕਾਂ ਦੇ ਪੰਜਾਬੀ ਅਦਬ ਬਾਰੇ ਹੋਣੀ ਸੀ। ਭਾਰਤੀ ਪੰਜਾਬੀ ਅਦਬ ਬਾਰੇ ਨਿਰਣੈਜਨਕ ਢੰਗ ਨਾਲ ਗੱਲ ਕਰਨ ਲਈ ਉਸਨੇ ਮੈਨੂੰ ਕਿਸੇ ਹੋਰ ਵੀ ਪੰਜਾਬੀ ਵਿਦਵਾਨ ਬਾਰੇ ਪੁੱਛਿਆ ਤਾਂ ਮੈਂ ਡਾਕਟਰ ਰਘਬੀਰ ਸਿੰਘ ਸਿਰਜਣਾ ਦਾ ਨਾਂ ਲਿਆ। ਇਲਿਆਸ ਘੁੰਮਣ ਨੇ ਮੇਰੀ ਜਾਣ ਪਛਾਣ ਕਰਾਈ ਤੇ ਮੈਨੂੰ ਪਹਿਲਾਂ ਪ੍ਰਧਾਨਗੀ ਮੰਡਲ ਵਿੱਚ ਬੈਠਣ ਲਈ ਆਖਿਆ। ਡਾਕਟਰ ਰਘਬੀਰ ਸਿੰਘ, ਡਾਕਟਰ ਸਤਿੰਦਰ ਸਿੰਘ ਨੂਰ ਤੇ ਅਮੀਨ ਮਲਿਕ ਵੀ ਮੰਚ ਉੱਤੇ ਸੁਸ਼ੋਭਿਤ ਹੋਏ। ਗੱਲ ਦੋਹਾਂ ਮੁਲਕਾਂ ਦੇ ਪੰਜਾਬੀ ਸਾਹਿਤ ਬਾਰੇ ਕਰਨ ਦੀ ਥਾਂ ਭਾਰਤ-ਪਾਕ ਸਬੰਧਾਂ, ਵੰਡ ਦੇ ਦਰਦ ਦੇ ਭਾਵੁਕ ਪ੍ਰਗਟਾਵੇ ਤੱਕ ਹੀ ਸੀਮਿਤ ਹੋ ਕੇ ਰਹਿ ਗਈ। ਡਾਕਟਰ ਰਘਬੀਰ ਸਿੰਘ ਤੇ ਡਾਕਟਰ ਨੂਰ ਨੇ ਹੀ ਸੰਤੁਲਿਤ ਢੰਗ ਨਾਲ ਸੰਬੰਧਿਤ ਮੁੱਦੇ ਬਾਰੇ ਚਰਚਾ ਕੀਤੀ, ਨਹੀਂ ਤਾਂ ਚੜ੍ਹਦੇ ਪੰਜਾਬ ਦੇ ਬੁਲਾਰਿਆਂ ਵਿੱਚੋਂ ਬਹੁਤਿਆਂ ਦੀ ਗੱਲ ਭਾਵੁਕ ਉਲਾਰ ਨਾਲ ਓਤ-ਪੋਤ ਸੀ। ਉਹ ਵਾਗੇ ਦੀ ਲਕੀਰ ਨੂੰ ਨਿੰਦਦੇ, ਪਈਆਂ ਵੰਡੀਆਂ ਨੂੰ ਕੋਸਦੇ, ਇਹ ਲੀਕਾਂ ਤੇ ਵੰਡੀਆਂ ਮੇਟ ਕੇ ਇੱਕ ਹੋਣ ਲਈ ਹਾਅ ਦਾ ਨਾਅਰਾ ਮਾਰਦੇ। ਮੈਨੂੰ ਉਹਨਾਂ ਦੀ ਭਾਵੁਕਤਾ ਸਮਝ ਪੈਂਦੀ ਸੀ, ਪਰ ਉਹਨਾਂ ਦੀ ਇਸ ਭਾਵੁਕਤਾ ਦੀ ਪਾਕਿਸਤਾਨ ਵਿੱਚ ਗਲਤ ਵਿਆਖਿਆ ਹੋ ਸਕਦੀ ਸੀ। ਲੀਕਾਂ ਤੇ ਵੰਡੀਆਂ ਪੈ ਗਈਆਂ ਸਨ। ਇਸ ਦਾ ਦੋਹਾਂ ਮੁਲਕਾਂ ਨੂੰ ਬਹੁਤ ਨੁਕਸਾਨ ਹੋਇਆ ਸੀ, ਪਰ ਹੁਣ ਇਹ ਲੀਕਾਂ ਤੇ ਵੰਡੀਆਂ ਖਤਮ ਨਹੀਂ ਸਨ ਹੋ ਸਕਦੀਆਂ। ਵਾਗੇ ਦੀ ਲਕੀਰ ਇੱਕ ਹਕੀਕਤ ਬਣ ਚੁੱਕੀ ਸੀ। ਜਦੋਂ ਸਾਡੇ ਲੋਕ ਅਜਿਹੀਆਂ ਗੱਲਾਂ ਕਰਦੇ ਹਨ ਤੇ ਲਕੀਰਾਂ ਮੇਟ ਕੇ ਇੱਕ ਹੋਣ ਦੀ ਗੱਲ ਕਰਦੇ ਹਨ ਤਾਂ ਪਾਕਿਸਤਾਨ ਦੇ ਲੋਕ, ਵਿਸ਼ੇਸ਼ ਤੌਰ 'ਤੇ ਨਜ਼ਰੀਆ ਪਾਕਿਸਤਾਨ ਦੇ ਕੱਟੜ ਹਮਾਇਤੀ, ਇਸ ਨੂੰ ਵੀ ਸਾਜ਼ਿਸ਼ ਹੀ ਗਿਣਦੇ ਹਨ, ਜੋ ਉਹਨਾਂ ਨੂੰ ਪ੍ਰਵਾਨ ਨਹੀਂ। ਉਹ ਇਹ ਸਮਝਦੇ ਅਤੇ ਪ੍ਰਚਾਰਦੇ ਹਨ ਕਿ ਵੰਡੀਆਂ ਮੇਟਣ ਦੀ ਗੱਲ ਅਸਲ ਵਿੱਚ ਫਿਰ ਭਾਰਤ ਵੱਲੋਂ ਪਾਕਿਸਤਾਨ ਨੂੰ ਆਪਣੇ ਵਿੱਚ ਵਿਲੀਨ ਕਰਨ ਤੇ ਖਾ ਜਾਣ ਦਾ ਹੀ ਇੱਕ ਪੈਂਤੜਾ ਹੈ। ਉਹ ਸਾਡੇ ਲੋਕਾਂ ਦੇ ਦਿਲ ਦੇ ਸੱਚੇ ਦਰਦ ਨੂੰ ਵੀ ਸ਼ੱਕ ਦੀ ਨਜ਼ਰ ਨਾਲ ਵੇਖਦੇ ਹਨ। ਇਸ ਲਈ ਸਾਨੂੰ ਵੀ ਸੁਚੇਤ ਹੋ ਕੇ ਆਪਣੇ ਵਿਚਾਰ ਅਜਿਹੇ ਸੰਤੁਲਿਤ ਢੰਗ ਨਾਲ ਪ੍ਰਗਟਾਉਣੇ ਚਾਹੀਦੇ ਹਨ ਤਾਂ ਕਿ ਦੂਜੀ ਧਿਰ ਇਸ ਦੇ ਗਲਤ ਅਰਥ ਨਾ ਲੈ ਸਕੇ। ਪਰ ਸਾਡੇ ਬਹੁਤੇ ਬੁਲਾਰਿਆਂ ਦੀ ਪੇਸ਼ਕਾਰੀ ਅਮੋੜ ਜਜ਼ਬਿਆਂ ਦੇ ਵੇਗ ਵਿੱਚ ਵਹਿ ਜਾਂਦੀ ਸੀ। ਜਦੋਂ ਅੰਤਲੇ ਬੁਲਾਰਿਆਂ ਵਿੱਚੋਂ ਇਲਿਆਸ ਨੇ ਮੈਨੂੰ ਮੰਚ ਉੱਤੇ ਆਉਣ ਦਾ ਸੱਦਾ ਦਿੱਤਾ ਤੇ ਪੰਜਾਬੀ ਕਹਾਣੀ ਬਾਰੇ ਬੋਲਣ ਲਈ ਕਿਹਾ ਤਾਂ ਮੈਂ ਨਿਮਰਤਾ ਸਹਿਤ ਸਰੋਤਿਆਂ ਕੋਲੋਂ ਖਿਮਾ ਮੰਗਦਿਆਂ ਕਿਹਾ ਕਿ ਪੰਜਾਬੀ ਕਹਾਣੀ ਦਾ ਨੇੜਿਓਂ ਜਾਣਕਾਰ ਹੋਣ ਦੇ ਬਾਵਜੂਦ ਮੈਂ ਪੰਜਾਬੀ ਕਹਾਣੀ ਬਾਰੇ ਗੱਲ ਨਹੀਂ ਕਰਾਂਗਾ। ਮੇਰੇ ਸਾਹਮਣੇ ਕੁਝ ਹੋਰ ਮੁੱਦੇ ਹਨ ਜਿਨ੍ਹਾਂ ਬਾਰੇ ਮੈਂ ਆਪਣਾ ਤੇ ਆਪਣੇ ਸਾਥੀਆਂ ਦਾ ਦ੍ਰਿਸ਼ਟੀਕੋਣ ਪੇਸ਼ ਕਰਨਾ ਚਾਹੁੰਦਾ ਹਾਂ। ਅਸੀਂ ਸੰਤਾਲੀ ਦੇ ਦਰਦ ਨੂੰ ਬੜਾ ਰੋ ਲਿਆ।
ਤੇ ਰੋਂਦੇ ਵੀ ਰਹਿਣਾ ਹੈ, ਪਰ ਸਾਨੂੰ ਅੱਥਰੂਆਂ ਤੋਂ ਪਾਰ ਜਾ ਕੇ ਹਕੀਕਤ ਨੂੰ ਵੇਖਣ ਤੇ ਤਸਲੀਮ ਕਰਨ ਦੀ ਜਾਚ ਸਿੱਖਣੀ ਚਾਹੀਦੀ ਹੈ। ਜੇ ਅਸੀਂ ਦੋਹਾਂ ਪੰਜਾਬਾਂ ਦੇ ਦੋਹਾਂ ਮੁਲਕਾਂ ਵਿੱਚ ਸਾਹਿਤਕ, ਸੱਭਿਆਚਾਰਕ ਤੇ ਰਾਜਸੀ ਸਬੰਧਾਂ ਨੂੰ ਨਵੀਂ ਨੁਹਾਰ ਦੇਣੀ ਹੈ, ਤਾਂ ਸਭ ਤੋਂ ਪਹਿਲਾਂ ਦੋਹਾਂ ਮੁਲਕਾਂ ਦੀ ਅੱਡੋ-ਅੱਡਰੀ ਸੁਤੰਤਰ ਹੋਂਦ ਅਤੇ ਹਸਤੀ ਨੂੰ ਮੰਨਣਾ ਤੇ ਮਾਨਤਾ ਦੇਣੀ ਪਏਗੀ। ਦੁਨੀਆ ਦੇ ਨਕਸ਼ੇ ਉੱਤੇ ਭਾਰਤ ਤੇ ਪਾਕਿਸਤਾਨ ਦੋ ਅਲੱਗ ਮੁਲਕ ਹਨ। ਸਾਨੂੰ ਇੱਕ ਦੂਜੇ ਮੁਲਕ ਦੀ ਆਜ਼ਾਦੀ ਤੇ ਖੁਦਮੁਖਤਿਆਰੀ ਦਾ ਮਾਣ ਕਰਨਾ ਹੋਵੇਗਾ। ਇਹ ਗੱਲ ਚਿੱਤੋਂ ਭੁੱਲ ਜਾਣੀ ਚਾਹੀਦੀ ਹੈ ਕਿ ਵਾਹਗੇ ਦੀ ਲਕੀਰ ਖਤਮ ਹੋ ਜਾਵੇਗੀ, ਨਾ ਹੀ ਸਾਡਾ ਇਸ ਲਕੀਰ ਨੂੰ ਖਤਮ ਕਰਨ ਕਰਾਉਣ ਦਾ ਕੋਈ ਮਨਸ਼ਾ ਹੈ। ਜਦੋਂ ਸਾਡੇ ਚੜ੍ਹਦੇ ਪੰਜਾਬ ਦੇ ਕੁਝ ਦੋਸਤ ਅਜਿਹੀਆਂ ਤਰਲ ਗੱਲਾਂ ਕਰਦੇ ਹਨ, ਤਾਂ ਇੱਧਰਲੇ ਪੰਜਾਬ ਵਿੱਚ ਉਹਨਾਂ ਦੇ ਗਲਤ ਅਰਥ ਲਏ ਜਾਂਦੇ ਹਨ। ਇਸ ਨਾਲ ਸਾਡੇ ਉਹਨਾਂ ਭਰਾਵਾਂ ਦੇ ਕਾਜ ਅਤੇ ਲਹਿਰ ਨੂੰ ਵੀ ਸੱਟ ਵੱਜਦੀ ਹੈ, ਜੋ ਲਹਿੰਦੇ ਪੰਜਾਬ ਵਿੱਚ ਬੈਠੇ ਪੰਜਾਬੀ ਜ਼ੁਬਾਨ ਤੇ ਸਾਹਿਤ ਲਈ ਕੰਮ ਕਰਨ ਦੇ ਨਾਲ ਦੋਹਾਂ ਮੁਲਕਾਂ ਵਿੱਚ ਸਾਂਝ ਤੇ ਪਿਆਰ ਦੀ ਤੰਦ ਜੋੜਨ ਲਈ ਉਪਰਾਲੇ ਕਰਦੇ ਪਏ ਹਨ। ਅਸੀਂ ਬੜੇ ਸਪਸ਼ਟ ਹੋ ਕੇ ਇਹ ਗੱਲ ਮੰਨਦੇ ਅਤੇ ਕਹਿੰਦੇ ਹਾਂ ਕਿ ਵਾਹਗੇ ਤੋਂ ਇੱਧਰ ਤੁਸੀਂ ਸੁਖੀ ਰਹੋ, ਵਸੋ, ਰਸੋ, ਖੁਸ਼ੀਆਂ ਮਾਣੋ ਤੇ ਉੱਧਰ ਅਸੀਂ ਤੁਹਾਡੀਆਂ ਦੁਆਵਾਂ ਸਦਕਾ ਸੁਖੀ ਰਹੀਏ। ਅਸੀਂ ਤੁਹਾਡੀ ਆਜ਼ਾਦੀ ਦਾ ਸਤਿਕਾਰ ਕਰਦੇ ਹਾਂ, ਤੁਸੀਂ ਸਾਡੀ ਦਾ ਕਰੋ। ਪਰ ਇੰਜ ਵਾਹਗੇ ਦੀ ਲਕੀਰ ਦੇ ਰਹਿੰਦਿਆਂ ਵੀ ਅੱਡੋ ਅੱਡੋ ਹੋ ਕੇ ਵੀ ਬਹੁਤ ਸਾਰੇ ਅਜਿਹੇ ਸਾਂਝੇ ਸੂਤਰ ਹਨ ਸਾਡੀ ਜ਼ੁਬਾਨ ਦੇ, ਸਾਡੀ ਸਾਂਝੀ ਰਹਿਤਲ ਦੇ, ਜਿਨ੍ਹਾਂ ਨੂੰ ਆਧਾਰ ਬਣਾ ਕੇ ਅਸੀਂ ਵਾਹਗੇ ਦੀਆਂ ਕੰਡੇਦਾਰ ਤਾਰਾਂ ਦੇ ਉੱਪਰੋਂ ਮੁਹੱਬਤ ਦਾ ਸਤਰੰਗਾ ਪੁਲ ਉਸਾਰ ਸਕਦੇ ਹਾਂ। ਇਸ ਪੁਲ ਤੋਂ ਜਦੋਂ ਗੁਜ਼ਰਾਂਗੇ, ਵਾਰ-ਵਾਰ ਮਿਲਾਂਗੇ, ਤਾਂ ਇੱਕ ਦੂਜੇ ਬਾਰੇ ਪਏ ਭਰਮ ਭੁਲੇਖੇ ਵੀ ਦੂਰ ਹੋਣਗੇ ਤੇ ਦੂਰ ਗਏ ਦਿਲ ਇੱਕ ਦੂਜੇ ਦੇ ਨੇੜੇ ਵੀ ਹੋਣਗੇ। ਵਿਸ਼ੇਸ਼ ਤੌਰ 'ਤੇ ਨਵੀਆਂ ਪੀੜ੍ਹੀਆਂ ਨੂੰ ਇਹਨਾਂ ਸਾਂਝੇ ਸੂਤਰਾਂ ਤੋਂ ਆਗਾਹ ਕਰਾਉਣ। ਇਹ ਦੱਸਣ ਦੀ ਬਹੁਤ ਜ਼ਰੂਰਤ ਹੈ ਕਿ ਕਈ ਵਖਰੇਵਿਆਂ ਦੇ ਬਾਵਜੂਦ ਸਾਡਾ ਤਲਾ ਮੂਲ ਇੱਕੋ ਹੀ ਹੈ। ਮੈਂ ਕਿਉਂਕਿ ਕਹਾਣੀਕਾਰ ਹਾਂ ਤੇ ਮੈਨੂੰ ਕਹਾਣੀ ਬਾਰੇ ਬੋਲਣ ਲਈ ਹੁਕਮ ਹੋਇਆ ਸੀ। ਇਸ ਹੁਕਮ ਦੀ ਪਾਲਣਾ ਤਾਂ ਮੈਂ ਕਿਸੇ ਹੋਰ ਸੈਸ਼ਨ ਵਿੱਚ ਕਰਾਂਗਾ, ਪਰ ਆਪਣੀ ਗੱਲ ਨੂੰ ਪੁਸ਼ਟ ਕਰਨ ਲਈ ਮੈਂ ਤੁਹਾਨੂੰ ਇੱਕ ਸੱਚੀ ਕਹਾਣੀ ਸੁਣਾਉਣੀ ਚਾਹਾਂਗਾ। ਮੈਂ ਵੈਨਕੂਵਰ ਤੋਂ ਸਾਨ ਫਰਾਂਸਿਸਕੋ ਜਾ ਰਿਹਾ ਸਾਂ। ਵੈਨਕੂਵਰ ਤੋਂ ਪਹਿਲਾਂ ਮੈਂ ਸਿਆਟਲ ਤੱਕ ਜਾਣਾ ਸੀ ਤੇ ਉੱਥੇ ਸਾਨ ਫਰਾਂਸਿਸਕੋ ਲਈ ਹੋਰ ਜਹਾਜ਼ ਬਦਲਣਾ ਸੀ। ਹਵਾਈ ਅੱਡੇ ਦੀ ਸਾਰੀ ਪ੍ਰਕਿਰਿਆ ਪਾਰ ਕਰਨ ਉਪਰੰਤ ਮੈਂ ਗੇਟ ਨੰਬਰ ਛੇ ਦੇ ਸਾਹਮਣੇ ਪਹੁੰਚ ਕੇ ਕੁਰਸੀ ਉੱਤੇ ਬੈਠਾ ਆਪਣੀ ਫਲਾਈਟ ਦੀ ਉਡੀਕ ਵਿੱਚ ਸਾਂ। ਹੌਲੀ-ਹੌਲੀ ਇੱਕਾ ਦੁੱਕਾ ਮੁਸਾਫਿਰ ਆਉਂਦੇ ਗਏ ਅਤੇ ਕੁਰਸੀਆਂ ਉੱਪਰ ਬੈਠਦੇ ਗਏ। ਸ਼ਾਮ ਸਾਢੇ ਕੁ ਅੱਠ ਦਾ ਵਕਤ ਹੋਏਗਾ ਜਦੋਂ ਦਰਮਿਆਨੇ ਕੱਦ ਦਾ ਬਾਈ ਚੌਵੀ ਸਾਲ ਦਾ ਛੀਂਟਕਾ ਜਿਹਾ ਨੌਜਵਾਨ ਮੇਰੇ ਨੇੜੇ ਆ ਕੇ ਬੈਠ ਗਿਆ। ਆਪਣਾ ਬੈਗ ਮੋਢੇ ਉੱਤੋਂ ਉਤਾਰਦਿਆਂ ਉਸਨੇ ਮੈਨੂੰ ਅੰਗਰੇਜ਼ੀ ਵਿੱਚ ਪੁੱਛਿਆ, ਨੌ ਵਜੇ ਫਲਾਈਟ ਹੈ, ਪਰ ਅਜੇ ਤੱਕ ਇੱਥੇ ਏਅਰਲਾਈਨ ਦਾ ਕੋਈ ਆਦਮੀ ਕਿਉਂ ਨਹੀਂ ਆਇਆ? ਮੈਂ ਭਲਾ ਕੀ ਦੱਸਦਾ, ਮੁਸਕਰਾ ਕੇ ਸਿਰ ਹਿਲਾ ਛੱਡਿਆ। ਉਸਨੇ ਦੁਬਾਰਾ ਪੁੱਛਿਆ, ਤੁਸੀਂ ਵੀ ਇੱਥੇ ਫਲਾਈਟ ਉੱਤੇ ਜਾ ਰਹੇ ਹੋ?
ਮੇਰੀ ਉਸ ਨਾਲ ਗੱਲਬਾਤ ਕਰਨ ਵਿੱਚ ਕੋਈ ਦਿਲਚਸਪੀ ਨਹੀਂ ਸੀ। ਮੈਂ ਹਾਂ ਵਿੱਚ ਸਿਰ ਹਿਲਾ ਕੇ ਚੁੱਪ ਕਰ ਗਿਆ। ਰਹਿੰਦੇ ਕਿੱਥੇ ਹੋ ਤੁਸੀਂ ਸਰਦਾਰ ਜੀ? ਐਤਕੀਂ ਉਸਨੇ ਬੜੀ ਠੇਠ ਅਤੇ ਮਿੱਠੀ ਪੰਜਾਬੀ ਵਿੱਚ ਪੁੱਛਿਆ ਤਾਂ ਮੇਰੇ ਆਪੇ 'ਤੇ ਜਿਵੇਂ ਬੰਦ ਮੁਸਾਮ ਖੁੱਲ੍ਹ ਗਏ। ਇਹ ਤਾਂ ਕੋਈ ਆਪਣਾ ਹੀ ਪੰਜਾਬੀ ਭਰਾ ਸੀ। ਮੈਂ ਖੁਸ਼ੀ ਭਰੀ ਹੈਰਾਨੀ ਨਾਲ ਉਹਦੇ ਵੱਲ ਝਾਕਣ ਲੱਗਾ। ਮੈਂ ਉਸ ਨੂੰ ਆਪਣੇ ਬਾਰੇ ਦੱਸਣ ਲੱਗਾ। ਜਲੰਧਰ ਦਾ ਨਾਂ ਸੁਣ ਕੇ ਉਸਦੀਆਂ ਅੱਖਾਂ ਵਿੱਚ ਲਿਸ਼ਕ ਆਈ। ਉਸਨੇ ਦੁਹਰਾ ਕੇ ਪੁੱਛਿਆ, ਅੱਛਾ, ਜਲੰਧਰ ਰਹਿੰਦੇ ਹੋ ਤੁਸੀਂ? ਸਾਡੇ ਦੋਹਾਂ ਵਿਚਕਾਰ ਪਿਆ ਆਪਣਾ ਬੈਗ ਉਸਨੇ ਚੁੱਕ ਕੇ ਦੂਜੇ ਪਾਸੇ ਰੱਖ ਲਿਆ ਤੇ ਮੇਰੇ ਹੋਰ ਨੇੜੇ ਹੋ ਗਿਆ। ਮੈਂ ਪਾਕਿਸਤਾਨ ਤੋਂ ਹਾਂ। ਸਾਡੇ ਵਡੇਰੇ ਵੀ ਪਿੱਛੋਂ ਜਲੰਧਰ ਦੇ ਨੇ। ਉੱਥੇ ਸਾਡਾ ਲੁਹਾਰੇ ਦਾ ਕੰਮ ਹੁੰਦਾ ਸੀ। ਮੇਰਾ ਦਾਦਾ ਉਹ ਬਣਾਉਂਦਾ ਹੁੰਦਾ ਸੀ ਜਿਸ ਨਾਲ ਅਸੀਂ ਫਸਲ ਕੱਟਦੇ ਹਾਂ। ਉਸਨੇ ਫਸਲ ਕੱਟਣ ਵਾਂਗ ਹੱਥ ਹਿਲਾਉਂਦਿਆਂ ਕਿਹਾ, ਉਹ ਹਾਂ, ਦਾਤਰੀਆਂ ਤੇ ਖੁਰਪੇ। ਉਹਨੂੰ ਵਡੇਰਿਆਂ ਦੇ ਵਤਨ ਤੇ ਕਿੱਤੇ ਦਾ ਮਾਣ ਸੀ। ਤੁਹਾਡਾ ਇਸਮ ਸ਼ਰੀਫ? ਮੈਂ ਪੁੱਛਿਆ ਤਾਂ ਉਹਦੀਆਂ ਖੁਸ਼ੀ ਵਿੱਚ ਵਾਛਾਂ ਖਿਲ ਗਈਆਂ। ਤੁਸੀਂ ਉਰਦੂ ਜਾਣਦੇ ਹੋ? ਥੋੜ੍ਹਾ ਥੋੜ੍ਹਾ। ਸਾਡੀ ਆਪਣੀ ਬੜੀ ਅਮੀਰ ਜ਼ੁਬਾਨ ਹੈ ਉਰਦੂ। ਉਸਦਾ ਨਾਂ ਰਾਸ਼ਿਦ ਸੀ ਅਤੇ ਉਹ ਪਿਛਲੇ ਚਾਰ ਸਾਲਾਂ ਤੋਂ ਫਲੋਰੀਡਾ ਵਿੱਚ ਪੜ੍ਹਾਈ ਕਰ ਰਿਹਾ ਸੀ। ਮਾਪੇ ਉਸਦੇ ਪਾਕਿਸਤਾਨ ਵਿੱਚ ਹੀ ਸਨ। ਮੈਂ ਪੁੱਛਿਆ, ਅੱਜ ਕੱਲ੍ਹ ਤੁਸੀਂ ਕਿੱਥੇ ਰਹਿੰਦੇ ਹੋ? ਇੱਕ ਸਾਂਝ ਜੁੜ ਜਾਣ ਦੇ ਬਾਵਜੂਦ ਉਸਨੂੰ ਅੰਦਰੋਂ ਲੱਗਦਾ ਸੀ ਕਿ ਮੈਂ ਪਾਕਿਸਤਾਨ, ਇੱਕ ਅਜਨਬੀ ਦੇਸ਼ ਬਾਰੇ ਕੀ ਜਾਣਦਾ ਹੋ ਸਕਦਾ। ਇਸ ਲਈ ਉਹ ਥੋੜ੍ਹਾ ਵਿਸਤਾਰ ਨਾਲ ਸਮਝਾਉਣ ਲੱਗਾ। ਸਾਡੇ ਉੱਧਰਲੇ ਪੰਜਾਬ ਵਿੱਚ ਇੱਕ ਜ਼ਿਲ੍ਹਾ ਹੈ ਸਿਆਲਕੋਟ। ਹਾਂ ਹਾਂ, ਡਾਕਟਰ ਇਕਬਾਲ ਵਾਲਾ ਸਿਆਲਕੋਟ। ਮੈਂ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਸਿਆਲਕੋਟ ਵੀ ਕਹਿਣਾ ਚਾਹੁੰਦਾ ਸਾਂ, ਪਰ ਉਸ ਨੂੰ ਕੀ ਪਤਾ ਹੋਣਾ ਸੀ। ਤੁਸੀਂ ਡਾਕਟਰ ਇਕਬਾਲ ਨੂੰ ਵੀ ਜਾਣਦੇ ਹੋ? ਕਿਉਂ ਨਹੀਂ, ਉਹ ਇਸ ਬਰੇ ਸਗੀਰ ਦਾ ਅਜ਼ੀਮ ਸ਼ਾਇਰ ਹੋਇਆ ਹੈ। ਸਾਡਾ ਆਪਣਾ ਸ਼ਾਇਰ ਹੈ, ਮਸ਼ਰਿਕ ਪੂਰਬ ਦਾ ਸ਼ਾਇਰ। ਉਹ ਖੁਸ਼ੀ 'ਚ ਚਹਿਕਿਆ, ਹਾਂ ਹਾਂ, ਉਸੇ ਸਿਆਲਕੋਟ ਜ਼ਿਲ੍ਹੇ ਦਾ ਇੱਕ ਨਿੱਕਾ ਜਿਹਾ ਸ਼ਹਿਰ ਹੈ ਗੁਜਰਾਤ। ਇਹ ਹੋਰ ਹੋਣਾ। ਉਂਝ ਇੱਕ ਤਾਂ ਆਪਣੀ ਸੋਹਣੀ ਵਾਲਾ ਗੁਜਰਾਤ ਵੀ ਹੈ, ਪਰ ਉਹਨਾਂ ਦਾ ਝਨਾਅ ਪਰ ਉਹ ਤਾਂ ਝਨਾਅ ਦੇ ਕੰਢੇ 'ਤੇ ਹੈ। ਮੈਂ ਹੱਸਿਆ। ਕਮਾਲ ਹੈ ਸਰਦਾਰ ਜੀ। ਉਸਨੇ ਮੇਰਾ ਹੱਥ ਘੁੱਟ ਲਿਆ। ਜਾਪਿਆ ਅਸੀਂ ਜਿਵੇਂ ਇੱਕੋ ਖਾਨਦਾਨ ਦੇ ਵਿਛੜੇ ਚਿਰਾਗ ਉਮਰਾਂ ਬਾਅਦ ਮਿਲ ਪਏ ਹੋਈਏ। ਜਹਾਜ਼ ਵਿੱਚ ਸਵਾਰ ਹੋਣ ਲਈ ਆਵਾਜ਼ ਪਈ। ਨਿੱਕਾ ਜਿਹਾ ਜਹਾਜ਼ ਸੀ, ਸਾਡੀਆਂ ਮਿੰਨੀ ਬੱਸਾਂ ਜਿੱਡਾ। ਮੈਂ ਗਿਣੀਆਂ, ਸਾਰੀਆਂ ਬਾਈ ਸਵਾਰੀਆਂ ਸਨ। ਏਅਰ ਹੋਸਟੈਸ ਨੇ ਕਿਹਾ, ਸੀਟ ਨੰਬਰ ਦਾ ਫਿਕਰ ਨਾ ਕਰੋ, ਜਿੱਥੇ ਦਿਲ ਕਰਦਾ ਬੈਠ ਜਾਓ। ਰਾਸ਼ਿਦ ਇਸ ਜਹਾਜ਼ ਉੱਤੇ ਸਿਆਟਲ ਤੱਕ ਜਾ ਰਿਹਾ ਸੀ। ਮਸਾਂ ਅੱਧੇ ਘੰਟੇ ਦਾ ਸਫ਼ਰ। ਅਸੀਂ ਇਸ ਥੋੜ੍ਹੇ ਸਮੇਂ ਨੂੰ ਲੇਖੇ ਲਾਉਣਾ ਚਾਹੁੰਦੇ ਸਾਂ। ਨੇੜੇ-ਨੇੜੇ ਬੈਠ ਗਏ। ਮੈਂ ਉਸ ਨੂੰ ਦੱਸਿਆ ਕਿ ਮੈਂ ਪੰਜਾਬੀ ਦਾ ਲੇਖਕ ਵੀ ਹਾਂ ਤੇ ਪੰਜਾਬੀ ਦਾ ਅਧਿਆਪਕ ਵੀ।
ਇਹ ਵੀ ਦੱਸਿਆ ਕਿ ਅਸੀਂ ਇੱਧਰਲੇ ਪੰਜਾਬ ਵਿੱਚ ਬਾਬਾ ਫ਼ਰੀਦ, ਸ਼ਾਹ ਹੁਸੈਨ, ਬੁੱਲ੍ਹੇ ਸ਼ਾਹ ਤੇ ਵਾਰਿਸ ਨੂੰ ਵੀ ਪੜ੍ਹਾਉਂਦੇ ਹਾਂ। ਇੱਕ ਇੱਕ ਗੱਲ ਉਸ ਲਈ ਰਹੱਸ ਵਾਂਗ ਖੁੱਲ੍ਹ ਰਹੀ ਸੀ। ਉਹਦੇ ਮੂੰਹੋਂ ਅਚਨਚੇਤ ਨਿਕਲਿਆ, "ਸਰਦਾਰ ਜੀ, ਇੱਕ ਹਿਸਾਬ ਨਾਲ ਆਪਣਾ ਤਲਾ ਮੂਲ ਤਾਂ ਇੱਕ ਹੀ ਹੋਇਆ ਫਿਰ।" ਮੈਂ ਕੁਝ ਪਾਕਿਸਤਾਨੀ ਲੇਖਕਾਂ ਦੇ ਨਾਂ ਗਿਣਾਉਣੇ ਸ਼ੁਰੂ ਕੀਤੇ। ਅਹਿਮਦ ਨਦੀਮ ਕਾਸਮੀ, ਫ਼ਖ਼ਰ ਜ਼ਮਾਂ, ਅਸ਼ਫ਼ਾਕ ਅਹਿਮਦ, ਇਲਿਆਸ ਘੁੰਮਣ। ਉਸ ਨੂੰ ਜਾਪਿਆ ਜਿਵੇਂ ਸਾਡਾ ਰਿਸ਼ਤਾ ਪਰਤ ਦਰ ਪਰਤ ਖੁੱਲ੍ਹਦਾ ਤੇ ਨਿੱਖਰਦਾ ਜਾ ਰਿਹਾ ਹੈ। ਮੇਰੇ ਇੱਕ ਅੰਕਲ ਵੀ ਲਿਖਦੇ ਨੇ ਪੰਜਾਬੀ 'ਚ, ਸ਼ਰੀਫ਼ ਕੁੰਜਾਹੀ। ਮੈਂ ਸੁਣਿਆ ਵੀ ਹੋਇਆ ਤੇ ਪੜ੍ਹਿਆ ਵੀ। ਉਸਨੇ ਚਾਅ ਨਾਲ ਇੱਕ ਹੋਰ ਰਿਸ਼ਤੇ ਦੇ ਅੰਕਲ ਦਾ ਨਾਂ ਲਿਆ, ਅਨਵਰ ਮਸੂਦ, ਤਨਜ਼ੀਆ ਲਿਖਣ ਵਾਲਾ। ਮੈਂ ਉਸਨੂੰ ਲਾਹੌਰ ਟੀ ਵੀ ਤੋਂ ਸੁਣਿਆ ਹੋਇਆ ਸੀ। ਜਦੋਂ ਮੈਂ ਉਸਨੂੰ ਅਨਵਰ ਮਸੂਦ ਦੀ ਉਸ ਨਜ਼ਮ ਬਾਰੇ ਦੱਸਿਆ ਜਿਸ ਵਿੱਚ ਇੱਕ ਚੌਧਰੀ ਆਪਣੇ ਨੌਕਰ ਨੂੰ ਸਬਜ਼ੀ ਚਾੜ੍ਹਨ ਲਈ ਆਖਦਾ ਹੈ ਅਤੇ ਨੌਕਰ ਚੌਧਰੀ ਦੀ ਇੱਛਾ ਮੁਤਾਬਕ ਕਦੀ ਭਿੰਡੀ ਤੇ ਕਦੀ ਬੈਂਗਣ ਦੀ ਤਾਰੀਫ਼ ਕਰਦਾ ਹੈ ਤੇ ਚੌਧਰੀ ਦੀ ਰਾਏ ਬਦਲੀ ਜਾਣ ਕੇ ਉਹਨਾਂ ਹੀ ਸਬਜ਼ੀਆਂ ਦੇ ਵਿਰੁੱਧ ਬੋਲਦਾ ਹੈ। ਤੁਸੀਂ ਤਾਂ ਪੋਤੜਿਆਂ ਦੇ ਜਾਣੂ ਲੱਗਦੇ ਹੋ। ਉਹ ਮੇਰੇ ਹੱਥ 'ਤੇ ਹੱਥ ਮਾਰ ਕੇ ਹੱਸਿਆ। ਫਿਰ ਬੜੀ ਗੰਭੀਰ ਮੁਦਰਾ ਵਿੱਚ ਬੋਲਿਆ, ਸਾਡੀ ਦਾਦੀ ਦੀ ਇੱਕ ਸਹੇਲੀ ਹੁੰਦੀ ਸੀ ਜਲੰਧਰ ਵਿੱਚ, ਕੁਲਵੰਤ ਕੌਰ। ਜਦੋਂ ਬੈਠੇਗੀ, ਉਹਦੀਆਂ ਗੱਲਾਂ ਛੂਹ ਲਵੇਗੀ। ਅਸੀਂ ਕਹਿੰਦੇ ਹਾਂ, ਅੰਮਾ, ਬੜੀ ਵਾਰ ਸੁਣੀ ਹੈ ਇਹ ਕਹਾਣੀ, ਪਰ ਉਸ ਲਈ ਸਦਾ ਨਵੀਂ ਹੁੰਦੀ। ਸਾਨੂੰ ਪਤਾ ਹੁੰਦਾ ਹੈ ਉਸਨੇ ਅੱਗੋਂ ਕੀ ਬੋਲਣਾ ਹੈ, ਕਿਹੜੀ ਤਰਤੀਬ ਵਿੱਚ ਬੋਲਣਾ ਹੈ। ਉਹ ਆਖੇਗੀ, ਕੁਲਵੰਤ ਤੇ ਮੈਂ, ਬੱਚੇ ਉਹਦੇ ਮੂੰਹੋਂ ਬੋਲ ਖੋਹ ਲੈਣਗੇ, ਧਰਮ ਦੀਆਂ ਭੈਣਾਂ ਸਾਂ। ਉਹ ਫਿਰ ਆਖੇਗੀ, ਸਾਡੀ ਇੱਕ ਦੂਜੇ ਦੀ, ਅਸੀਂ ਆਖਾਂਗੇ, ਜਾਨ ਵਿੱਚ ਜਾਨ ਸੀ। ਦਾਦੀ ਦੀਆਂ ਅੱਖਾਂ ਚਮਕ ਉੱਠਣਗੀਆਂ, ਹਾਂ, ਜਾਨ ਵਿੱਚ ਜਾਨ ਸੀ, ਸਾਹ ਵਿੱਚ ਸਾਹ ਸਨ। ਜਦੋਂ ਮੇਰਾ ਨਿਕਾਹ ਹੋਇਆ ਤੇ ਫਿਰ ਅੰਮਾ ਚੱਲ ਸੋ ਚੱਲ। ਗੱਲਾਂ ਕਰਦਾ ਕਰਦਾ ਰਾਸ਼ਿਦ ਇੱਕ ਪਲ ਲਈ ਰੁਕਿਆ ਤੇ ਮੈਨੂੰ ਪੁੱਛਣ ਲੱਗਾ, ਜਿਵੇਂ ਮੈਂ ਜਾਣੀ ਜਾਣ ਹੋਵਾਂ, ਭਲਾ ਕੁਲਵੰਤ ਕੌਰ ਜਿਉਂਦੀ ਹੋਵੇਗੀ? ਮੈਂ ਕਿਹਾ, ਹਾਂ, ਜਿਉਂਦੀ ਹੈ। ਇਸ ਤੋਂ ਪਹਿਲਾਂ ਕਿ ਉਹ ਹੋਰ ਜ਼ਿਆਦਾ ਹੈਰਾਨ ਹੋਵੇ, ਮੈਂ ਆਖਿਆ, ਕੁਲਵੰਤ ਕੌਰ ਉਹ ਮੁਹੱਬਤ ਹੈ ਜੋ ਦੋਹਾਂ ਮੁਲਕਾਂ ਦੇ ਆਮ ਲੋਕਾਂ ਦੇ ਮਨਾਂ ਵਿੱਚ ਹੇਠਾਂ ਕਰਕੇ ਇੱਕ ਦੂਜੇ ਲਈ ਮਹਿਕਦੀ ਪਈ ਹੈ, ਭਾਵੇਂ ਉਸ ਦੇ ਉੱਤੇ ਬਰੂਦ ਦੀ ਬੋ ਦੀ ਲੰਮੀ ਤਹਿ ਵਿਛੀ ਪਈ ਹੈ। ਸਿਆਟਲ ਆਇਆ ਤਾਂ ਮੇਰੇ ਤੋਂ ਵਿਛੜਨ ਲੱਗਾ ਲੰਮਾ ਸਾਹ ਲੈ ਕੇ ਰਾਸ਼ਿਦ ਬੋਲਿਆ, ਅੱਛਾ ਸੰਧੂ ਸਾਹਿਬ। ਮੈਂ ਉਸ ਦਾ ਹੱਥ ਮੋਹ ਨਾਲ ਘੁੱਟਿਆ, ਅੱਛਾ ਰਾਸ਼ਿਦ ਮੀਆਂ। ਜਹਾਜ਼ ਬਦਲ ਕੇ ਜਦੋਂ ਮੈਂ ਸਾਨ ਫਰਾਂਸਿਸਕੋ ਲਈ ਰਵਾਨਾ ਹੋਇਆ ਤਾਂ ਰਾਸ਼ਿਦ ਮੇਰੇ ਅੰਗ ਸੰਗ ਵਿਚਰ ਰਿਹਾ ਲੱਗਾ। ਵਿਛੜਨ ਲੱਗਿਆਂ ਮੈਨੂੰ ਲੱਗਾ ਜਿਵੇਂ ਅਸੀਂ ਦੋਵੇਂ ਮਾਂ ਜਾਏ ਇੱਕ ਦੂਜੇ ਤੋਂ ਵਿਛੜਨ ਲੱਗੇ ਹੋਈਏ। ਰਾਸ਼ਿਦ ਦੇ ਕਹਿਣ ਮੁਤਾਬਕ ਇਹੋ ਸੀ ਸਾਡਾ ਤਲਾ ਮੂਲ। ਇਹ ਮੂਲ ਆਧਾਰ ਹੈ ਸਾਡੀ ਸਾਂਝੀ ਜ਼ੁਬਾਨ, ਸਾਡਾ ਸਾਂਝਾ ਸਾਹਿਤ, ਸਾਡੀ ਸਾਂਝੀ ਤਹਿਜ਼ੀਬ।
ਇਸ ਸਾਂਝ ਨੂੰ ਅਸੀਂ ਮਰਨ ਨਹੀਂ ਦੇਣਾ। ਜੇ ਇਹ ਅੱਧ-ਮੋਈ ਹੋ ਗਈ ਹੈ ਤਾਂ ਅਸੀਂ ਮੁਹੱਬਤ ਦਾ ਪਾਣੀ ਪਾ ਕੇ ਇਸ ਨੂੰ ਟਹਿਕਾਉਣਾ ਅਤੇ ਮਹਿਕਾਉਣਾ ਹੈ ਅਤੇ ਮੋਈ ਹੋਈ ਕੁਲਵੰਤ ਕੌਰ ਵਿੱਚ ਮੁੜ ਸਾਹ-ਪ੍ਰਾਣ ਫੂਕ ਦੇਣੇ ਨੇ, ਜੋ ਸਾਡੀ ਸਾਂਝੀ ਪੰਜਾਬੀਅਤ ਦੀ ਪ੍ਰਤੀਕ ਹੈ। ਇਹ ਤਾਂ ਹੀ ਸੰਭਵ ਹੋ ਸਕਦਾ ਹੈ ਜੇਕਰ ਅਸੀਂ ਮਿਲੀਏ, ਮੁੜ-ਮੁੜ ਮਿਲੀਏ ਤੇ ਮਿਲਦੇ ਹੀ ਰਹੀਏ। ਜਦੋਂ ਮੈਂ ਸਟੇਜ ਤੋਂ ਉਤਰਿਆ ਤਾਂ ਅਗਲੇ ਸੋਫ਼ਿਆਂ 'ਤੇ ਬੈਠਾ ਫ਼ਖ਼ਰ ਜ਼ਮਾਂ ਉਤਸ਼ਾਹ ਨਾਲ ਉੱਠਿਆ ਤੇ ਮੈਨੂੰ ਘੁੱਟ ਕੇ ਗਲ ਨਾਲ ਲਾ ਲਿਆ। ਹੱਸਦਿਆਂ ਕਹਿਣ ਲੱਗਾ, "ਬਹੁਤ ਖੂਬ! ਆਪਣੀ ਗੱਲ ਵੀ ਕਹਿ ਲਈ ਤੇ ਆਪਣੀ ਕਹਾਣੀ ਵੀ ਸੁਣਾ ਲਈ।" ਅਸਲ ਵਿੱਚ ਸਾਰੇ ਪਾਕਿਸਤਾਨੀ ਮਿੱਤਰਾਂ ਨੂੰ ਬੇਬਾਕ ਤੇ ਸਪੱਸ਼ਟ ਹੋ ਕੇ ਭਾਵੁਕ ਉਲਾਰ ਤੋਂ ਮੁਕਤ ਹੋਣ ਲਈ ਦਿੱਤੀ ਮੇਰੀ ਸਲਾਹ ਚੰਗੀ ਲੱਗੀ ਸੀ। ਇੰਜ ਕੱਟੜਪੰਥੀਆਂ ਵੱਲੋਂ ਉਹਨਾਂ ਨੂੰ ਭਾਰਤ ਦੇ ਏਜੰਟ ਆਖੇ ਜਾਣ ਵਾਲੇ ਮਿਹਣੇ ਦਾ ਦਾਗ਼ ਧੁਪਦਾ ਸੀ। ਉਹਨਾਂ ਨੂੰ ਇਖ਼ਲਾਕੀ ਮਦਦ ਮਿਲਦੀ ਸੀ। ਆਪਣੇ ਤੁਰ-ਰਿਹਾਂ ਦੇ ਕਦਮ ਮਜ਼ਬੂਤ ਹੁੰਦੇ ਸਨ। ਆਪਸ ਵਿੱਚ ਮਿਲਣਾ ਤੇ ਮੁੜ-ਮੁੜ ਮਿਲਣਾ ਅਤੇ ਇਹਨਾਂ ਮਿਲਣੀਆਂ ਦੇ ਸਬੱਬ ਬਣਾਉਣੇ ਇਸ ਲਈ ਤਾਂ ਜ਼ਰੂਰੀ ਸਨ ਹੀ ਕਿ ਸਦੀਆਂ ਦੀ ਗੁੰਮ ਹੋ ਰਹੀ ਸਾਂਝੀ ਪਛਾਣ ਦੀ ਸ਼ਨਾਖ਼ਤ ਕਰ ਸਕੀਏ ਤੇ ਸਾਂਝੀਆਂ ਤੰਦਾਂ ਲੱਭ ਕੇ ਦੂਰ ਹੋਏ ਦਿਲਾਂ ਨੂੰ ਜੋੜੀਏ, ਸਗੋਂ ਇਸ ਲਈ ਵੀ ਜ਼ਰੂਰੀ ਸੀ ਕਿ ਨਵੀਆਂ ਬਣੀਆਂ ਨਿੱਜੀ ਪਛਾਣਾਂ ਵੀ ਬੇਪਛਾਣ ਹੋ ਜਾਂਦੀਆਂ ਨੇ, ਜੇ ਮਿਲਣ ਦੇ ਮੌਕੇ ਨਸੀਬ ਨਾ ਹੋਣ ਤਾਂ। ਮੈਂ ਦਿੱਲੀ ਵਿੱਚ ਦੋ-ਤਿੰਨ ਵਾਰ ਫ਼ਖ਼ਰ ਜ਼ਮਾਂ ਨੂੰ ਮਿਲਿਆ ਹੋਇਆ ਸਾਂ, ਪਰ ਅੱਜ ਸਵੇਰੇ ਉਹ ਮੇਰੇ ਕੋਲੋਂ ਬਿਨ ਬੁਲਾਏ ਲੰਘ ਗਿਆ ਸੀ। ਸ਼ਾਇਦ ਉਸ ਨੂੰ ਮੇਰੀ ਪਛਾਣ ਭੁੱਲ ਗਈ ਸੀ। ਮੈਂ ਉਸ ਦੇ ਚੇਤੇ ਵਿੱਚੋਂ ਵਿਸਰ ਗਿਆ ਸਾਂ, ਪਰ ਸਟੇਜ ਤੋਂ ਉਤਰਦਿਆਂ ਉਹਦੀ ਗਲਵੱਕੜੀ ਦਾ ਨਿੱਘ ਦਿਲ ਦੀਆਂ ਧੁਰ ਡੂੰਘਾਣਾਂ 'ਚੋਂ ਉਮੜ ਆਈ ਮੁਹੱਬਤ ਦਾ ਭਰ ਪ੍ਰਗਟਾਵਾ ਸੀ। ਇੰਜ ਹੀ ਸਵੇਰੇ ਹੋਇਆ, ਜਦੋਂ ਉਦਘਾਟਨੀ ਸਮਾਗਮ ਸ਼ੁਰੂ ਹੋਣ ਸਮੇਂ ਮੈਂ ਪਹਿਲੀ ਕਤਾਰ ਵਿੱਚ ਬੈਠੇ ਜਾਣੂਆਂ ਨਾਲ ਹੱਥ ਮਿਲਾਉਂਦਾ ਅੱਗੇ ਵਧ ਰਿਹਾ ਸਾਂ ਤਾਂ ਅਫ਼ਜ਼ਲ ਅਹਿਸਾਨ ਰੰਧਾਵਾ ਬੈਠਾ ਨਜ਼ਰ ਆਇਆ। ਮੈਂ ਉਸ ਨੂੰ ਉਤਸ਼ਾਹ ਵਿੱਚ ਭਿੱਜ ਕੇ ਸਲਾਮ ਆਖੀ, ਕਿਉਂਕਿ ਮੈਨੂੰ ਬਾਰਾਂ-ਤੇਰਾਂ ਸਾਲ ਪਹਿਲਾਂ ਉਹਦੀ ਦਿੱਲੀ ਵਿੱਚ ਹੋਈ ਮਿਲਣੀ ਯਾਦ ਸੀ। ਪੰਜਾਬੀ ਅਕਾਦਮੀ ਦਿੱਲੀ ਵੱਲੋਂ ਕਰਵਾਏ ਕਹਾਣੀ ਦਰਬਾਰ ਦੇ ਪਹਿਲੇ ਸੈਸ਼ਨ ਵਿੱਚ ਅਸੀਂ ਦੋਹਾਂ ਨੇ ਹੀ ਆਪਣੀਆਂ ਕਹਾਣੀਆਂ ਪੜ੍ਹੀਆਂ ਸਨ। ਦੂਜੇ ਸੈਸ਼ਨ ਤੋਂ ਪਹਿਲਾਂ ਚਾਹ-ਪਾਣੀ ਦੇ ਵਕਫ਼ੇ ਲਈ ਅਸੀਂ ਸਭ ਲੇਖਕ ਦੋਸਤ ਹਾਲ 'ਚੋਂ ਬਾਹਰ ਆ ਕੇ ਗੱਪ-ਗੋਸ਼ਟੀਆਂ ਵਿੱਚ ਲੱਗੇ ਸਾਂ। ਮੈਥੋਂ ਵੀ ਗਿੱਠ ਉੱਚਾ ਰੰਧਾਵਾ ਮੇਰੇ ਵੱਲ ਵਧਿਆ ਆ ਰਿਹਾ ਸੀ। ਅਸੀਂ ਦੋਵੇਂ ਇੱਕ ਦੂਜੇ ਨੂੰ ਸਟੇਜ ਉੱਤੇ ਸੁਣ ਚੁੱਕੇ ਸਾਂ, ਜਾਣ ਚੁੱਕੇ ਸਾਂ। ਸਾਨੂੰ ਕਿਸੇ ਦੀ ਵਿਚੋਲਗੀ ਦੀ ਲੋੜ ਨਹੀਂ ਸੀ। ਰੰਧਾਵੇ ਨੇ ਆਉਂਦਿਆਂ ਹੀ ਸ਼ੇਰ ਵਾਂਗ ਗਰਜਵੀਂ ਆਵਾਜ਼ ਵਿੱਚ ਆਖਿਆ, "ਆ, ਹਾਲ ਦੀ ਘੜੀ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਪਾਸੇ ਕਰ ਦਈਏ। ਰੰਧਾਵੇ ਨੂੰ ਸੰਧੂ ਨਾਲ ਮਿਲ ਲੈਣ ਦੇ, ਭਰਾ ਨੂੰ ਭਰਾ ਦੇ ਗਲ ਨਾਲ ਲੱਗ ਲੈਣ ਦੇ।" ਤੇ ਉਹਨੇ ਮੈਨੂੰ ਆਪਣੀ ਪੀਚਵੀਂ ਜੱਫੀ ਵਿੱਚ ਘੁੱਟ ਲਿਆ ਸੀ।
ਹੁਣ ਜਦੋਂ ਮੈਂ ਉਸ ਨੂੰ ਸਲਾਮ ਆਖੀ ਤਾਂ ਉਸ ਦਾ ਜਵਾਬ ਬੜਾ ਰਸਮੀ ਸੀ। ਸ਼ਾਇਦ ਉਹ ਵੀ ਮੇਰੀ ਸ਼ਕਲ ਭੁੱਲ ਚੁੱਕਾ ਸੀ। ਮੈਂ ਹੌਲੀ ਜਿਹੀ ਉਹਦੇ ਕੰਨ ਵਿੱਚ ਆਪਣਾ ਨਾਂ ਦੱਸਿਆ ਤਾਂ ਉਹਦੇ ਜਿਸਮ ਤੇ ਵਿਹਾਰ ਵਿੱਚ ਅਚਾਨਕ ਤਬਦੀਲੀ ਆਈ। ਬਰਫ਼ ਇੱਕਦਮ ਪਿਘਲ ਗਈ। ਉਹ ਮੈਨੂੰ ਜੱਫੀ 'ਚ ਘੁੱਟ ਕੇ ਮੇਰੀ ਪਿੱਠ ਥਾਪੜੀ ਜਾ ਰਿਹਾ ਸੀ ਤੇ ਮੇਰੇ ਕੰਨਾਂ ਕੋਲ ਫੁਸਫੁਸਾ ਰਿਹਾ ਸੀ, "ਓਏ ਸੰਧੂ, ਤੂੰ ਤਾਂ ਮੇਰੀ ਜਾਨ ਐ, ਜਾਨ, ਮੇਰੀ ਆਪਣੀ ਜਾਨ।" ਸਾਡਾ ਮਿਲਣਾ ਤੇ ਮਿਲਦੇ ਰਹਿਣਾ ਬਹੁਤ ਜ਼ਰੂਰੀ ਸੀ ਤਾਂ ਕਿ ਅਸੀਂ ਆਪਣੀ ਹੀ ਜਾਨ ਨੂੰ ਭੁੱਲ ਨਾ ਜਾਈਏ, ਉਸ ਤੋਂ ਬੇਪਛਾਣ ਨਾ ਹੋ ਜਾਈਏ।